ਤੁਸੀਂ ਜੁੜਿਆ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੀਤੇ ਦਿਨੀ ਕੋਟਕਪੂਰਾ ਦੇ ਵਿੱਚ ਬਠਿੰਡਾ ਰੋਡ ਤੇ ਜੋ ਝੁੱਗੀਆਂ ਸਨ, ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਉਹ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ, ਜਿੱਥੇ ਬੀਤੇ ਦਿਨੀ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਅੱਜ ਵੀ ਫਰੀਦਕੋਟ ਦੀਆਂ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਇਹਨਾਂ ਦਾ ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ ਅਤੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਰਹਿਣ ਲਈ ਥਾਂ ਦਿੱਤੀ ਜਾਵੇ।
ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਪੰਜਾਬ ਸਟੂਡੈਂਟ ਯੂਨੀਅਨ ਦੀ ਆਗੂ ਹਰਬੀਰ ਕੌਰ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਕੋਟਕਪੂਰਾ ਦੇ ਹੋਟਲ ਮਾਲਕ ਦੇ ਕਹਿਣ ਤੇ ਇਹ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਅੱਜ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇ ਕੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਉਹ ਇੱਕ ਵੱਡਾ ਪ੍ਰਦਰਸ਼ਨ ਕਰਨਗੇ। ਇਸ ਮੌਕੇ ਜਦੋਂ ਪੀਐਸਯੂ ਯੂਨੀਅਨ ਦੇ ਆਗੂ ਹਰਬੀਰ ਕੌਰ ਨੂੰ ਇੱਕ ਸਵਾਲ ਕੀਤਾ ਗਿਆ ਕਿ ਕਰੀਬ ਇੱਕ ਮਹੀਨਾ ਪਹਿਲਾਂ ਝੁੱਗੀਆਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਚੁੱਕੀਆਂ ਗਈਆਂ ਸਨ, ਤਾਂ ਉਸ ਸਮੇਂ ਕੋਈ ਵੀ ਜਥੇਬੰਦੀ ਉਹਨਾਂ ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਆਈ, ਤੁਸੀਂ ਇਹਨਾਂ ਦੇ ਹੱਕ ਵਿੱਚ ਕਿਉਂ ਆਏ ਹੋ? ਤਾਂ ਇਸ ਉਹਨਾਂ ਕਿਹਾ ਕਿ ਉਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ ਸੀ। ਉਹਨਾਂ ਕਿਹਾ ਕਿ ਇਹ ਮਾਮਲੇ ਦੀਆਂ ਖਬਰਾਂ ਲੱਗੀਆਂ ਅਤੇ ਉਹਨਾਂ ਵੱਲੋਂ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਕਿਹਾ ਕਿ ਉਹ ਉਹਨਾਂ ਲੋਕਾਂ ਤੋਂ ਵੀ ਮਾਫੀ ਮੰਗਦੇ, ਉਹਨਾਂ ਦੀ ਉਹ ਆਵਾਜ਼ ਚੁੱਕ ਨਹੀਂ ਸਕੇ, ਪਰ ਹੁਣ ਉਹ ਹਰ ਇੱਕ ਦੀ ਆਵਾਜ਼ ਬਣਨਗੇ ਅਤੇ ਉਹਨਾਂ ਨੂੰ ਇਹਨਾਂ ਦਾ ਬਣਦਾ ਇਨਸਾਫ ਦਿਵਾਉਣਗੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਪੀਐਸਯੂ ਦੀ ਆਗੂ ਹਰਬੀਰ ਕੌਰ ਨੇ।
ਦੇਖੋ, ਗੱਲ ਇਹ ਹੈ ਜੀ, ਕੋਟਕਪੂਰਾ ਰੋਡ, ਕੋਟਕਪੂਰਾ ਜੋ ਬਠਿੰਡਾ ਰੋਡ ਤੇ ਤੀਹ ਚਾਲੀ ਸਾਲ ਤੋਂ ਜੋ ਮਜ਼ਦੂਰ ਝੋਪੜੀਆਂ ਬਣਾ ਕੇ ਰਹਿ ਰਹੇ ਸੀਗੇ, ਉਹਨਾਂ ਦਾ ਢੁਕਵਾਂ ਇੰਤਜ਼ਾਮ ਕਰਨ ਤੋਂ ਬਿਨਾਂ ਜਿਹੜਾ ਸਰਕਾਰ ਨੇ ਉਹਨਾਂ ਤੇ ਬਲਡੋਜ਼ਰ ਚਲਾ ਤੇ ਉਹਨਾਂ ਨੂੰ ਸਮਾਨ ਚੱਕ ਤੱਕ ਚੱਕਣ ਤੱਕ ਦਾ ਸਮਾਂ ਨਹੀਂ ਦਿੱਤਾ ਗਿਆ। ਪੁਲਿਸ ਵੱਲੋਂ ਬਹੁਤ ਜ਼ਬਰ ਕੀਤਾ ਗਿਆ ਉਹਨਾਂ ਤੇ, ਡੰਡੇ ਬਰਸਾਏ ਗਏ, ਜਿਨ੍ਹਾਂ ਦੇ ਅੱਖਾਂ ਤੇ ਸੱਟਾਂ ਵੱਜੀਆਂ, ਹੱਥ ਤੋਂ ਹੱਥ ਤੋੜ ਦਿੱਤੇ ਗਏ, ਉਹਨਾਂ ਨਾਲ ਅਣਮਨੁੱਖੀ ਤਰੀਕਾ ਅਹ, ਜਿਹੜਾ ਵ- ਵਰਤਿਆ ਗਿਆ। ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਤੇ ਬਾਕੀ ਜਥੇਬੰਦੀਆਂ ਵੱਲੋਂ ਵੀ ਕਿ ਉਹਨਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਨੂੰ ਇੱਕ ਰਹਿਣ ਲਈ ਤੇ ਚੰਗੀ ਸਾਫ਼ ਸੁਥਰੀ ਜਿਹੜੀ ਜਗ੍ਹਾ ਦਿੱਤੀ ਜਾਵੇ ਤੇ ਘਰ ਬਣਾਉਣ ਲਈ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਕੱਲ ਵੀ ਅਸੀਂ ਜਿਹੜਾ ਅ, ਅ, ਪ੍ਰਦਰਸ਼ਨ ਕੀਤਾ, ਇਹ ਤੋਂ ਪਹਿਲਾਂ ਵੀ ਜਿਹੜਾ ਅ, ਆਵਾਜ਼ ਉਠਾਉਂਦੇ ਰਹੇ ਹਾਂ ਕਿ ਇਹਨਾਂ ਮਜ਼ਦੂਰੇ ਇੱਥੋਂ ਦੇ ਲੋਕ ਆ, ਇਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਸਾਰਾ ਕੁਝ ਇੱਥੋਂ ਦਾ ਬਣਿਆ ਹੋਇਆ, ਪੰਜਾਬ ਦੇ ਵਸਨੀਕ ਨੇ। ਇੱਥੇ ਤਾਂ ਜਿਹੜਾ ਅ, ਜਦੋਂ ਬੰਦਾ ਕੈਨੇਡਾ ਅਮਰੀਕਾ ਚਲਾ ਜਾਂਦਾ, ਉਹਨੂੰ ਵੀ ਪੰਜ ਪੰਜ ਛੇ ਸਾਲ ਬਾਅਦ ਪੀਆਰ ਮਿਲ ਜਾਂਦੀ ਆ ਤੇ ਇਹਨਾਂ ਨੂੰ ਤੀਹ ਚਾਲੀ ਸਾਲ ਬਾਅਦ ਵੀ ਇੱਥੇ ਪੰਜਾਬ ਦੀ ਪੀਆਰ ਨਹੀਂ ਮਿਲੀ। ਵੋਟਾਂ ਲੈ ਲਈਆਂ ਜਾਂਦੀਆਂ, ਪਰ ਇਹਨਾਂ ਨੂੰ ਪੰਜਾਬ ਹੋਣ ਦਾ ਜਿਹੜਾ ਰਾਈਟ ਜਿਹੜਾ ਉਹ ਨਹੀਂ ਮਿਲਿਆ ਹੈਗਾ।
ਉਹ ਕੀ ਲੱਗਦਾ, ਕਾਰਨ ਕੀ ਮੰਨਦੇ ਹੋ? ਕਿਉਂਕਿ ਅ, ਕੁਝ ਸਮਾਂ ਪਹਿਲਾਂ ਵੀ, ਅ, ਵੀਹ ਕੁ ਦਿਨ ਪਹਿਲਾਂ ਵੀ ਝੁੱਗੀਆਂ ਢਾਈਆਂ ਗਈਆਂ ਸੀਗੀਆਂ, ਪਰ ਉਸ ਸਮੇਂ ਮੁੱਦਾ ਨਹੀਂ ਚੁੱਕਿਆ ਗਿਆ ਸੀ। ਹੁਣ ਇਹ ਕਾਰਨ ਕੀ ਬਣਦਾ ਵੀ ਹੁਣ ਇੱਕਦਮ ਇਹ ਜਿਹੜਾ ਮੁੱਦੇ ਨੂੰ ਮਤਲਬ ਭਖਾਇਆ ਜਾ ਰਿਹਾ ਹੈ ਜਾਂ ਚੁੱਕਿਆ ਜਾ ਰਿਹਾ ਹੈ?
ਦੇਖੋ, ਇਹ ਮਾਮਲਾ ਇਹ ਅਸੀਂ ਵੀ ਵੀਹ ਕੁ ਦਿਨ ਪਹਿਲਾਂ ਜਿਹੜਾ ਦੇਵ ਹੈਵਨ ਨਾਂ ਦਾ ਹੋਟਲ ਦਾ ਮਾਲਕ ਆ ਮੁ- ਮੁੰਨਾ ਕਟਾਰੀਆ, ਉਹਨੂੰ ਉੱਥੇ ਪਾਰਕਿੰਗ ਲਈ ਜਗ੍ਹਾ ਚਾਹੀਦੀ ਸੀ, ਕਿਉਂਕਿ ਐਸਡੀਐਮ ਉਹਦੀ ਜੇਬ ਵਿੱਚ ਆ। ਐਸਡੀਐਮ ਕੋਟਕਪੂਰਾ ਦੇ ਕਹਿਣ ਤੇ ਜਿਹੜਾ ਪੁਲਿਸ ਨੇ ਉੱਥੇ ਉਹਨਾਂ ਨੂੰ ਪਾਰਕਿੰਗ ਬਣਾਉਣ ਲਈ ਜਗ੍ਹਾ ਦੇਣ ਲਈ ਉੱਥੇ ਨਜਾਇਜ਼ ਕਬਜ਼ਾ ਜੋ ਛੁਡਵਾਇਆ ਗਿਆ, ਤੇ ਉਹ ਜਿਹੜਾ ਕਬਜ਼ਾ ਇਸ ਤਰੀਕੇ ਨਾਲ ਛੁਡਵਾਇਆ ਗਿਆ ਕਿ ਮਜ਼ਦੂਰਾਂ ਨੂੰ ਜਿਹੜੀ ਉਹਨਾਂ ਨੇ ਸੁਣੀ ਤੱਕ ਨਹੀਂ ਗਈ, ਉਹਨਾਂ ਨੂੰ ਸਮਾਨ ਚੱਕ ਤੱਕਣ ਦਾ ਸਮਾਨ ਦਿੱਤਾ ਗਿਆ। ਜਦੋਂ ਆਸੇ-ਪਾਸੇ ਦੇ ਲੋਕਾਂ ਨੇ ਉਹਦੇ ਖਿਲਾਫ ਬੋਲਿਆ ਕਿ ਇੱਥੇ ਇਹ ਧੰਦਾ ਚਲਾਉਂਦਾ, ਗਲਤ ਕੰਮ ਕਰਦਾ ਇਸ ਹੋਟਲ ਵਿੱਚ, ਜਦੋਂ ਉਹਦੇ ਖਿਲਾਫ ਲੋਕਾਂ ਨੇ ਆਵਾਜ਼ ਉਠਾਈ ਤਾਂ ਉਹ ਸੈਂਟਰ ਬਣ ਗਿਆ ਕਿ ਇਹਦੇ ਕਹਿਣ ਤੇ ਐਸਡੀਐਮ ਨੇ ਜਿਹੜਾ ਇਹ ਕੰਮ ਕਰਵਾਇਆ।
ਨਹੀਂ, ਇਸ ਤੋਂ ਪਹਿਲਾਂ ਮੰਡੀ ਦੇ ਵਿੱਚ ਜਿਹੜੇ ਸੀਗੇ, ਉਦੋਂ ਵੀ ਝੁੱਗੀਆਂ ਉੱਥੇ ਚੁਕਾਈਆਂ ਗਈਆਂ। ਅੱਜ ਤੋਂ ਕਰੀਬ ਵੀਹ ਪੱਚੀ ਦਿਨ ਪਹਿਲਾਂ ਚੁਕਾਈਆਂ ਗਈਆਂ ਸੀ ਮੰਡੀ ਦੇ ਵਿੱਚ। ਉਸ ਸਮੇਂ ਕੋਈ ਵੀ ਜਥੇਬੰਦੀ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਆਈ। ਅੱਜ ਕੀ ਹੈਵਨ ਵਾਲੇ ਕਰਕੇ ਇਹ ਚੱਕਰ ਇਹਨਾਂ ਦੇ ਸ- ਵੱਡੀ ਉਹ ਸਾਮੀ ਹੈਗੀ, ਉਹਦੇ ਖਿਲਾਫ ਹੀ ਸੰਘਰਸ਼ ਕਰ ਰਹੀ ਹੈ ਕਿ ਵਾਕਈ?
ਦੇਖੋ, ਮਜ਼ਦੂਰਾਂ ਨਾਲ ਧੱਕਾ ਹੋਇਆ। ਜਦੋਂ ਜਦੋਂ ਵੀ ਸਾਡੇ ਤੱਕ ਇਹ ਗੱਲ ਪਹੁੰਚੀ ਕਿ ਉਹਨਾਂ ਨਾਲ ਨਜਾਇਜ਼ ਉਹਨਾਂ ਦਾ ਕਬਜ਼ਾ ਛੁਡਾਇਆ ਜਾ ਰਿਹਾ, ਉਦੋਂ ਹੀ ਅਸੀਂ ਉਹਨਾਂ ਕੋਲੇ ਪਹੁੰਚੇ ਹਾਂ। ਜੋ ਅਗਰ ਮੀਡੀਆ 'ਚ ਇਹ ਆਇਆ ਕਿ ਉਹਨਾਂ ਨੇ ਨਜਾਇਜ਼ ਘਰ ਢਾਏ ਜਾ ਰਹੇ ਆ, ਤਾਂ ਹੀ ਅਸੀਂ ਉੱਥੇ ਤੱਕ ਪਹੁੰਚ ਪਾਏ। ਜੋ ਪਹਿਲਾਂ ਹੋਇਆ, ਜਦੋਂ ਸਾਡੇ ਧਿਆਨ 'ਚ ਨਹੀਂ ਸੀਗਾ, ਜਦੋਂ ਉਦੋਂ ਹੋਇਆ ਤਾਂ ਉਦੋਂ ਅਸੀਂ ਇਹ ਅਸੀਂ ਮਾਫੀ ਵੀ ਮੰਗਦੇ ਇਹਨਾਂ ਤੋਂ ਕਿ ਉਹ ਤੇ ਸਾਡੇ ਧਿਆਨ 'ਚ ਨਾ ਹੋਣ ਕਰਕੇ ਅਸੀਂ ਇਹਨਾਂ ਦੇ ਨਾਲ ਉਦੋਂ ਨਹੀਂ ਖੜ ਪਾਏ, ਪਰ ਜਦੋਂ ਹੀ ਸਾਡੇ ਤੱਕ ਇਹ ਖਬਰ ਪਹੁੰਚੀ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਸੀ, ਉਦੋਂ ਹੀ ਪਹੁੰਚੇ ਉਹਨਾਂ ਉਹਨਾਂ ਨਾਲ।
ਐਸਡੀਐਮ ਕੋਟਕਪੂਰੇ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਇਹਨਾਂ ਨੂੰ ਪਹਿਲਾਂ ਨੋਟਿਸ ਦੇ ਦਿੱਤੇ ਗਏ ਨੇ ਕਿ ਇੱਥੇ ਐਕਸੀਡੈਂਟ ਦੇ ਕਾਰਨ ਬਣਦੇ ਆ, ਆ ਫਿਰ ਵੀ ਇਹਨਾਂ ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈਗੀ।
ਦੇਖੋ, ਨੋਟਿਸ ਦਿੱਤਾ ਗਿਆ, ਪਰ ਉਹਨਾਂ ਨੂੰ ਢੁਕਵੀਂ ਜਗ੍ਹਾ ਤਾਂ ਦਿੱਤੀ ਜਾਂਦੀ ਨਾ, ਬਦਲਵੀਂ ਜਗ੍ਹਾ ਦਿੱਤੀ ਜਾਂਦੀ ਕਿ ਤੁਸੀਂ ਇੱਥੋਂ ਦੀ ਬਜਾਏ ਇੱਥੇ ਘਰ ਪਾਓ। ਉਹਨਾਂ ਨੂੰ ਮੁਆਵਜ਼ਾ ਦਿੰਦੀ ਸਰਕਾਰ ਵੀ ਆਪਦੇ ਘਰ ਘਰ-ਬਾਰ ਜਿਹੜੇ ਚੱਕ ਕੇ ਉੱਥੇ ਘਰ ਪਾਉਣ ਲਈ ਖਰਚਾ ਦਿੰਦੀ, ਤਾਂ ਤਾਂ ਮੰਨਦੇ ਨਾ ਵੀ ਮਜ਼ਦੂਰ ਜਿਹੜੇ ਉਹ ਜਾਣਬੁੱਝ ਕੇ ਨਹੀਂ ਉੱਠੇ, ਉਹਨਾਂ ਨੂੰ ਜਗ੍ਹਾ ਦਿੱਤੀ ਗਈ ਸੀ। ਸਰਕਾਰ ਨੇ ਕਈ ਵਾਰੀ ਲਾਰੇ ਲਾਏ, ਇਹਨਾਂ ਨੂੰ ਪੰਜਾਹ ਪੰਜਾਹ ਗਜ਼ ਜ਼ਮੀਨ ਦੇਣ ਦੀ ਗੱਲ ਕੀਤੀ, ਪਰ ਉਹ ਲਾਰੇ ਹੀ ਰਹਿ ਗਏ। ਉਹਨਾਂ ਨੂੰ ਪਹਿਲਾਂ ਜ਼ਮੀਨ ਤਾਂ ਦਿਓ। ਉਹਨਾਂ ਨੂੰ ਜੇ ਬਦਲ ਦਿੱਤਾ ਜਾਂਦਾ ਫਿਰ ਤਾਂ ਸਰਕਾਰ ਮੰਨਦੀ ਕਿ ਅਸੀਂ ਬਦਲ ਦਿੱਤਾ, ਫਿਰ ਵੀ ਇਹ ਲੋਕ ਉੱਠੇ ਨਹੀਂਗੇ। ਪਰ ਜਦੋਂ ਉਹਨਾਂ ਨੂੰ ਬਦਲ ਨਹੀਂ ਦਿੱਤਾ ਗਿਆ, ਸਿੱਧਾ ਇਹ ਹੁਕਮ ਸੁਣਾ ਦਿੱਤਾ ਗਿਆ ਕਿ ਇੱਥੋਂ ਉੱਠ ਜਾਓ, ਤਾਂ ਉਹਨਾਂ ਕੋਲ ਰਾਹ ਹੀ ਨਹੀਂ ਹੈਗਾ ਸੀ ਵੀ ਉਹ ਕਰਨਗੇ।
ਕੀ ਲੱਗਦਾ ਕਿ ਇਹ ਕਿਤੇ ਨਾ ਕਿਤੇ ਵੋਟਾਂ ਕਰਕੇ ਇਹਨਾਂ ਨੂੰ ਇੱਥੇ ਲਿਆਂਦਾ ਜਾਂਦਾ ਹੈ? ਪਹਿਲਾਂ ਸੈੱਟ ਕੀਤਾ ਗਿਆ, ਹੁਣ ਜਿਹੜੇ ਨੇ ਘਰ ਬਣਾਏ ਗਏ ਨੇ ਪੱਕੇ, ਉਸ ਸਮੇਂ ਰੋਕਿਆ ਨਹੀਂ ਗਿਆ ਗਾ, ਕਿ ਵੋਟਾਂ ਖਾਤਰ ਹੀ ਇਹ ਚੀਜ਼ ਸਾਰੀ ਹੋਈ ਸੀ ਇਹ?
ਦੇਖੋ, ਇਹ ਕੁਦਰਤੀ ਗੱਲ ਆ ਕਿ ਜਿਹੜਾ ਬਿਹਾਰ ਤੇ ਯੂਪੀ ਵਿੱਚ ਬਹੁਤ ਜ਼ਿਆਦਾ ਜਿਹੜੀ ਉਹ ਗਰੀਬੀ ਆ, ਭੁੱਖਮਰੀ, ਉੱਥੋਂ ਦਾ ਕਿਸਾਨ ਵੀ ਮਜ਼ਦੂਰਾਂ ਤੋਂ ਭੈੜੀ ਹਾਲਤ ਵਿੱਚ ਰਹਿੰਦਾ। ਇਸ ਕਰਕੇ ਕੁਦਰਤੀ ਆ ਕਿ ਜਦੋਂ ਜਿੱਥੇ ਥੋੜੀ ਵੱਧ ਤਰੱਕੀ ਵਾਲੇ ਮੁਲਕ ਹੁੰਦੇ ਆ, ਉਧਰ ਨੂੰ ਪ੍ਰਵਾਸ ਹੋਣਾ ਹੀ ਹੁੰਦਾ। ਜਿਵੇਂ ਆਪਣੇ ਪੰਜਾਬ ਦੇ ਲੋਕ ਜਿਹੜੇ ਕੈਨੇਡਾ, ਅਮਰੀਕਾ ਵਿੱਚ ਪ੍ਰਵਾਸ ਕਰ ਰਹੇ ਆ, ਉਵੇਂ ਯੂਪੀ ਬਿਹਾਰ ਵਾਲੇ, ਕਿਉਂਕਿ ਉੱਥੇ ਗਰੀਬੀ ਆ, ਇੱਧਰ ਨੂੰ ਪ੍ਰਵਾਸ ਕਰਦੇ, ਕਿਉਂਕਿ ਪੰਜਾਬ ਉਹਨਾਂ ਨਾਲੋਂ ਥੋੜੀ ਬਿਹਤਰ ਹਾਲਤ 'ਚ ਆ। ਇਸ ਕਰਕੇ ਪ੍ਰਵਾਸ ਇੱਕ ਕੁਦਰਤੀ ਚੀਜ਼ ਆ। ਇੱਥੇ ਪ੍ਰਵਾਸ ਕਰਕੇ ਉਹ ਇੱਥੇ ਆਏ ਆ, ਮਜ਼ਦੂਰੀ ਕਰਦੇ ਆ, ਕੋਈ ਝੋਨੇ ਦਾ ਸੀਜ਼ਨ ਲਾਉਂਦਾ, ਕੋਈ ਮੰਡੀਆਂ 'ਚ ਕੰਮ ਕਰਦਾ, ਕੋਈ ਰੇਹੜੀ ਲਾਉਂਦਾ। ਉਹ ਇੱਥੇ ਮਿਹਨਤ ਕਰਨ ਆਏ ਆ, ਇੱਥੇ ਆਪਦਾ ਜਿਹੜਾ ਦੋ ਦੋ ਟਾਈਮ ਦੀ ਰੋਟੀ ਦੇ ਜਿਹੜਾ ਉਹ ਕੰਮ ਕਰਦੇ ਆ। ਇੱਥੇ ਪ੍ਰਵਾਸ ਦਾ ਜਿਹੜੇ ਪ੍ਰਵਾਸੀ ਜਿਹੜੇ ਤੀਹ ਚਾਲੀ ਸਾਲ ਤੋਂ ਇੱਥੇ ਰਹਿ ਰਹੇ, ਉਹਨਾਂ ਦੀ ਵੋਟਾਂ ਬਣੀਆਂ ਬਕਾਇਦਾ। ਉਹਨਾਂ ਤੋਂ ਵੋਟਾਂ ਲੈਣ ਲਈ ਤਾਂ ਵੋਟਾਂ ਬਣਾਈਆਂ ਗਈਆਂ, ਉਹਨਾਂ ਦੇ ਆਧਾਰ ਕਾਰਡ ਬਣਾਏ ਗਏ, ਪਰ ਸਰਕਾਰ ਸਿਰਫ ਵੋਟਾਂ ਲੈਣ ਤੱਕ ਹੀ ਉਹਨਾਂ ਨੂੰ ਜਿਹੜਾ ਸੀਮਤ ਰੱਖਿਆ ਹੋਇਆ, ਵੋਟ ਬੈਂਕ ਸਮਝਿਆ ਹੋਇਆ ਉਹਨਾਂ ਨੂੰ। ਉਹਨਾਂ ਦੀ ਕੋਈ ਜਿਹੜੀ ਮੰਗ ਕਦੇ ਪੂਰੀ ਨਹੀਂ ਕੀਤੀ ਗਈ।
ਹਰਵੀਰ ਜੀ, ਜਿਹੜਾ ਕੋਟਕਪੂਰੇ ਇਹ ਪ੍ਰੋਟੈਸਟ ਜਿਹੜਾ ਤੁਹਾਡੇ ਵੱਲੋਂ ਉਹਨਾਂ ਦਾ ਸਹਿਯੋਗ ਦਿੱਤਾ ਗਿਆ, ਕੀ ਇਹ ਕੋਟਕਪੂਰੇ ਤੱਕ ਹੀ ਸੀਮਿਤ ਰਹੂਗਾ ਜਾਂ ਜੇ ਕਿਤੇ ਹੋਰ ਵੀ ਇਸ ਤਰ੍ਹਾਂ ਦਾ ਪ੍ਰੋਟੈਸਟ ਹੁੰਦਾ ਤਾਂ ਉੱਥੇ ਵੀ ਸਹਿਯੋਗ ਦਿੱਤਾ ਜਾਊਗਾ?
ਦੇਖੋ, ਅਸੀਂ ਪ੍ਰਸ਼ਾਸਨ ਨੂੰ ਇਹਨਾਂ ਦੀਆਂ ਮੰਗਾਂ ਦਾ ਅੱਜ ਧਿਆਨ ਚ ਲਿਆਤਾ, ਇਹਨਾਂ ਨੂੰ ਬਕਾਇਦਾ ਲਿਖ ਕੇ ਦਿੱਤਾ, ਡੀਸੀ ਡੀਸੀ ਨੂੰ ਮੰਗ ਪੱਤਰ ਦਿੱਤਾ ਵਾਇਆ ਤਹਿਸੀਲਦਾਰ। ਜੇ ਇਹ ਮੰਗਾਂ ਛੇਤੀ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਹੋਰ ਬਾਕੀ ਜਥੇਬੰਦੀਆਂ ਨੂੰ ਲੈ ਕੇ ਵੱਡਾ ਸੰਘਰਸ਼ ਕਰਾਂਗੇ, ਜਿੰਨਾ ਟਾਈਮ ਇਹਨਾਂ ਦਾ ਹੱਲ ਨਹੀਂ ਹੋ ਜਾਂਦਾ।
ਪ੍ਰਸ਼ਾਸਨ ਵੱਲੋਂ ਕੀ ਅਹ, ਭਰੋਸਾ ਦਿੱਤਾ ਗਿਆ?
ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਉੱਚ ਅਧਿਕਾਰੀ ਤੱਕ ਪਹੁੰਚਦਾ ਕਰਾਂਗੇ, ਇਹਨਾਂ ਨੂੰ ਮੁਆਵਜ਼ਾ ਵੀ ਦਿਵਾਵਾਂਗੇ, ਇਹਨਾਂ ਨੂੰ ਜ਼ਮੀਨ ਵੀ ਦਿਵਾਵਾਂਗੇ। ਉਹਨਾਂ ਨੇ ਜਿਹੜਾ ਭਰੋਸਾ ਦਿੱਤਾ। ਜੇ ਪਰ ਜੇ ਮੰਗ ਪੂਰੀ ਨਹੀਂ ਹੁੰਦੀ ਤਾਂ ਅਸੀਂ ਹੋਰ ਜਥੇਬੰਦੀਆਂ ਨੂੰ ਲੈ ਕੇ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ ਜੋ ਧੱਕੇ ਖਿਲਾਫ ਬੋਲਦੀਆਂ, ਉਹ ਸਾਰੀਆਂ ਮਿਲ ਕੇ ਇਹਨਾਂ ਦੀ ਜਿਹੜੀ ਆਵਾਜ਼ ਉਠਾਈਏ।